ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਸ਼ਹੀਦੀ ਦਿਹਾੜੇ ਤੇ ਬਠਿੰਡਾ ਸ਼ਹਿਰ ਦੀ ਪੁਖਰਾਜ ਕਲੋਨੀ ਦੇ ਵਾਸੀਆਂ ਵੱਲੋਂ ਬਣਾਈ ਸ਼ਹੀਦ ਭਗਤ ਸਿੰਘ ਸੁਸਾਇਟੀ ਨੇ ਆਪਣੇ ਕੌਮੀ ਸ਼ਹੀਦਾਂ ਨੂੰ ਯਾਦ ਕਰਦਿਆਂ ਇੱਕ ਮਸ਼ਾਲ ਮਾਰਚ ਕੱਢਿਆ। ਸ਼ਹੀਦ ਭਗਤ ਸਿੰਘ ਵਰਗੀ ਦਿੱਖ ਬਣਾ ਨੌਜਵਾਨਾਂ ਨੇ ਇਸ ਮਸ਼ਾਲ ਮਾਰਚ ਵਿੱਚ ਵੱਧ ਚੜ੍ਹ ਕੇ ਜੋਸ਼ੋ ਖਰੋਸ਼ ਨਾਲ ਹਿੱਸਾ ਲਿਆ। ਇਹ ਮਸ਼ਾਲ ਮਾਰਚ ਸ਼ਹੀਦ ਭਗਤ ਸਿੰਘ ਪਾਰਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਗੁਜ਼ਰਦਾ ਹੋਇਆ ਉਸੇ ਜਗ੍ਹਾ ਤੇ ਆ ਕੇ ਸਮਾਪਤ ਹੋਇਆ। ਇਸ ਮਸ਼ਾਲ ਮਾਰਚ ਦੀ ਅਗਵਾਈ ਕਰ ਰਹੇ ਪ੍ਰਬੰਧਕਾਂ ਨੇ ਕਿਹਾ ਕਿ ਉਹ ਇਸ ਮਸ਼ਾਲ ਮਾਰਚ ਰਾਹੀਂ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਦੇਣਾ ਚਾਹੁੰਦੇ ਹਨ ਕਿ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਭਗਤ ਸਿੰਘ ਦੇ ਪਾਏ ਪੂਰਨਿਆਂ ਤੇ ਚੱਲਣ।
ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਇਸ ਪੁਖਰਾਜ ਕਲੋਨੀ ਦੇ ਪਾਰਕ ਵਿੱਚ ਮਨਾ ਰਹੇ ਹਾਂ। ਇੱਥੇ ਸਾਡਾ ਇੱਕ ਗਰੁੱਪ ਬਣਿਆ ਹੋਇਆ ਹੈ। ਅੱਜ ਮਸ਼ਾਲ ਰੈਲੀ ਕੱਢੀ ਜਾ ਰਹੀ ਹੈ। ਇਹੀ ਅਸੀਂ ਯੂਥ ਨੂੰ ਵੀ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਦੇਸ਼ ਦੀ ਖਾਤਰ ਜਿੰਨਾ ਕੁਝ ਤੁਸੀਂ ਕਰ ਸਕਦੇ ਆ, ਜਿਵੇਂ ਸਰਦਾਰ ਭਗਤ ਸਿੰਘ ਕਰਕੇ ਗਏ ਆ, ਤੁਹਾਡਾ ਵੀ ਨਾਂ ਰੋਸ਼ਨ ਹੋਵੇ, ਦੇਸ਼ ਵਾਸਤੇ ਤੁਸੀਂ ਕਰੋ। ਨਸ਼ਿਆਂ ਤੋਂ ਜਾਂ ਹੋਰ ਪਾਸਿਓਂ ਤੁਸੀਂ ਆਪਣੇ ਮਨ ਇੱਧਰ ਲਾਓ। ਸੱਭਿਆਚਾਰਕ ਹੈ ਪੁਰਾਣੀ ਆਪਣਾ ਭਾਰਤ ਦਾ ਜੋ ਆਪਣਾ ਪਿਛੋਕੜ ਹੈ, ਉਹਨੂੰ ਪਹਿਚਾਨੋ, ਨਸ਼ਿਆਂ ਤੋਂ ਦੂਰ ਰਹੋ। ਇਹ ਮਸ਼ਾਲ ਰੈਲੀ 'ਚ ਵੀ ਸਾਡੀ ਇਹੀ ਲੋਕਾਂ ਨੂੰ ਸ਼ੋਅ ਕਰਨਾ ਵੀ ਇਹ ਨਸ਼ਿਆਂ ਤੋਂ ਦੂਰ ਰਹੋ।
ਮਸ਼ਾਲ ਮਾਰਚ ਦਾ ਮਤਲਬ ਹੈ ਜਿੱਥੇ ਅਸੀਂ ਆਣ ਕੇ ਉਸ ਗੱਲ ਵੱਲੋਂ ਅਚੇਤ ਹੋਏ ਫਿਰੇ ਹਾਂ ਕਿ ਜਿਨ੍ਹਾਂ ਨੇ ਏਡੀ ਵੱਡੀ ਕੁਰਬਾਨੀ ਕੀਤੀ, ਜਿਨ੍ਹੇ ਆਪਣੇ ਪਿਤਾ ਕਿਸ਼ਨ ਸਿੰਘ ਨੂੰ ਕਹਿ ਦਿੱਤਾ ਕਿ ਪਿਤਾ ਜੀ ਤੁਸੀਂ ਆਣ ਕੇ, ਉਹਨਾਂ ਨੇ ਦੋ ਬੜੀਆਂ ਵੱਡੀਆਂ ਆਪਣੇ ਪਿਤਾ ਕਿਸ਼ਨ ਸਿੰਘ ਖਿਲਾਫ ਲੜਾਈਆਂ ਲੜੀਆਂ ਕਿ ਕਹਿੰਦੇ ਇੱਕ ਤਾਂ ਵਿਆਹ ਵਾਲੇ ਤੇ ਕਹਿੰਦਾ ਵਿਆਹ ਮੇਰਾ ਹੋ ਚੁੱਕਾ ਹੈ ਮੌਤ ਲੜੀ ਨਾਲ, ਤੇ ਮੈਂ ਉੱਧਰ ਬਰਾਤ ਚੜ੍ਹਾਂਗਾ, ਤੁਹਾਨੂੰ ਆਵਾਜ਼ ਮਾਰਾਂਗਾ। ਤੇ ਦੂਜਾ ਉਹਨਾਂ ਨੇ ਕਿਹਾ ਸੀ, ਜਦੋਂ ਉਹਨਾਂ ਨੇ ਅਪੀਲ ਕੀਤੀ ਹੈ, ਕਹਿੰਦੇ ਤੁਸੀਂ ਮੇਰੇ ਨਾਲ ਵੱਡੀ ਦੁਸ਼ਮਣੀ ਕਮਾਈ ਹੈ ਕਿ ਅੰਗਰੇਜ਼ ਸਰਕਾਰ ਕੋਲੇ ਅਪੀਲ ਕੀਤੀ, ਮੈਂ ਜੋ ਕੁਰਬਾਨ ਹੋਣਾ ਮੈਂ ਹੋਣਾ ਹੀ ਹੈ। ਮੇਰਾ ਮਤਲਬ ਇੱਕ ਉਹਨਾਂ ਲੋਕਾਂ ਦੇ ਜਜ਼ਬਾਤ ਨੂੰ ਹੈ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਜਜ਼ਬਾਤ ਹੈ ਕਿ ਦੇਸ਼ ਦਾ ਕੁਝ ਸਵਾਰ ਸਕਦੇ ਹੋ ਤੁਸੀਂ, ਸਵਾਰ ਸਕਦੇ ਹੋ, ਆਓ ਅੱਗੇ ਵਧੋ। ਇਹ ਮਸ਼ਾਲ ਮੀਨਸ ਕੀ ਹੈ ਕਿ ਜਾਗਰਤੀ ਪੈਦਾ ਕਰਨਾ, ਚੇਤਨਾ ਪੈਦਾ ਕਰਨਾ। ਇਹ ਚੇਤਨਾ ਦਾ ਸੰਦੇਸ਼ ਲੈ ਕੇ ਜਾ ਰਹੇ ਨੇ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇਸ ਇਲਾਕੇ ਦੇ ਵਿੱਚ ਆਣ ਕੇ ਸਰਪੰਚ ਸਾਹਿਬ ਹੋਰੀ ਸਾਰੇ ਜਿਹੜੇ ਰਲ ਮਿਲ ਕੇ ਇਸ ਇਲਾਕੇ ਦੇ ਲੋਕ ਜਿਹੜੇ ਨੇ ਇਹ ਸਮਾਗਮ ਹਰ ਸਾਲ ਹੁਣ ਮਨਾਉਣ ਲੱਗ ਪਏ ਨੇ ਔਰ ਇਹ ਲੋਕਾਂ ਵਿੱਚ ਆਣ ਕੇ ਕੁਝ ਹੱਦ ਤੱਕ ਤਾਂ ਹੈ, ਕੁਝ ਤਾਂ ਅਸੀਂ ਕਹਿੰਦੇ ਹਾਂ ਤਿਲ ਫੁੱਲ ਅਸੀਂ ਵੀ ਜ਼ਹਿਰ ਘਟਾਵਾਂਗੇ ਜਿਹੜਾ ਸਮਾਜ 'ਚ ਵਿਚਰ ਰਿਹਾ ਹੈ ਉਹ ਤੋਂ।
ਬਠਿੰਡਾ ਤੋਂ Taje Khabar ਲਈ ਕੈਮਰਾਮੈਨ ਕਰਮਵੀਰ ਸ਼ੈਟੀ ਦੇ ਨਾਲ ਆਲੀਆ ਵਰਮਾ ਦੀ ਰਿਪੋਰਟ।